ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਜਰਸੀਆਂ ਤੁਹਾਨੂੰ ਦਿਖਾਉਣੀਆਂ। ਛੋਟੇ ਭਾਈ ਅੱਜ ਸਾਰੇ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਸ ਚਾਖ ਕੇ, ਆਪਣੀ ਚਵਾਈ ਕਰਕੇ ਤੇ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੇ, ਮਿਹਰਾਂ ਜੇ ਬਾਬੇ ਨਾਨਕ ਦੀਆਂ।
ਹੋਰ ਗੁਰਸੇਵਕ ਵੀਰ ਜੀ, ਤੁਹਾਡੇ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਮਹਾਰਾਜ ਠੀਕ ਠਾਕ ਜੀ?
ਐ ਬੜਾ ਮਗਰ ਜਿਹੇ ਹੋ ਕੇ ਖਲੋਗੇ ਜੇ।
ਨਹੀਂ ਨਹੀਂ, ਆਹ ਅੱਗੇ ਆ ਗਏ। ਹੋਰ ਠੀਕ ਵਧੀਆ, ਤੁਸੀਂ ਸੁਣਾਓ?
ਵੇਚਤਾ ਇਹ ਮਾਲ ਉਦਣ ਵਾਲਾ ਫਿਰ?
ਹਾਂਜੀ, ਵੇਖ ਗਿਆ ਜੀ ਵੀਰ ਜੀ, ਵੇਖ ਗਿਆ ਜੀ।
ਉਦਣ ਵੇਖ ਗਿਆ ਸੀ ਵੀਰ ਜੀ ਘੰਟੇ ਕੁ ਜੀ।
ਅੱਛਾ।
ਹਾਂਜੀ, ਬਾਕੀ ਵੀਰ ਜੀ ਭਾਅ ਹੀ ਵਿਕਦਾ, ਤੁਹਾਨੂੰ ਪਤਾ ਜੀ।
ਅੱਛਾ, ਅੱਜ ਵੀ ਛੋਟੇ ਭਾਅ ਦੀਆਂ ਜਰਸੀਆਂ।
ਭਾਅ ਜਾਏ ਤੇ ਫਿਰ ਮਾਲ ਵਿਕ ਜਾਂਦਾ ਵਾ। ਛੋਟੇ ਭਾਅ ਵੀਰ ਜੀ, ਨਵੀਆਂ ਵੈੜਾਂ, ਮੁੱਲ ਬਿਲਕੁਲ ਨਿੱਕੇ ਨਿੱਕੇ, ਤਾਜ਼ੀਆਂ
ਨਿੱਕੇ ਨਿੱਕੇ ਭਾਅ ਜੇ। ਹਾਂਜੀ
ਠੀਕ ਹੈ,
ਸੂਈਆਂ।
ਹਾਂਜੀ।
ਹਾਂਜੀ,
ਠੀਕ ਹੈ। ਤੇ ਨਾਮ ਦੱਸ ਦੇ ਕਰੀ ਫਿਰ,
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੇ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈਗਾ ਜੀ 7710382375।
ਫੋਨ ਨੰਬਰ। ਠੀਕ ਹੈ ਜੀ।
ਹਾਂਜੀ,
ਬਾਕੀ ਵੀਰ ਜੀ ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਵੀਰਾਂ ਸਮਾਂ ਵਿਖਾ ਦਈਏ। ਹਜੇ 12:53 ਹੋਏ ਜੇ।
1 ਵਜ ਚੱਲਿਆ ਵਾ ਜਿਹੜਾ।
ਹਾਂਜੀ, 1 ਵਜ ਚੱਲਿਆ।
ਇੱਕ ਵਜ ਚੱਲਿਆ। ਹਾਂਜੀ,
ਹਾਂਜੀ
ਉਸ ਹਿਸਾਬ ਨਾਲ ਕੋਈ ਵੀਰ ਬਹਾਨੇ ਜੱਜਮੈਂਟ ਦਾ
ਕੋਈ ਡੰਗਰ ਵੇਖ ਲਓ, ਕਿਸੇ ਨੇ ਡੋਕਾ ਨਹੀਂ ਜੇ ਪਾਇਆ, ਸਾਰੀਆਂ
ਹਾਂਜੀ
ਆਪਾਂ ਕਦੀ ਕੋਈ ਟਾਈਮ ਲਾ ਕੇ ਵੀਡੀਓ ਨਹੀਂ ਬਣਾਈ, ਤਾਂ ਜਿਹੜਾ ਟਾਈਮ ਲਾ ਡੰਗਰ ਤੋਂ ਸੜ ਜਾਂਦਾ ਵਾ।
ਸਾਫ਼।
ਹਾਂਜੀ ਹਾਂਜੀ,
ਦੋਵੇਂ ਟਾਈਮ ਆ ਵੀਰ ਕੋਈ ਤਸੱਲੀ ਕਰਕੇ ਫਿਰ ਖੜੇ।
ਠੀਕ ਹੈ ਜੀ।
ਇਹ ਵੀਰ ਜੀ ਪਹਿਲੇ ਸੂਏ ਸੂਈ ਜੇ ਵੈੜ ਆ, ਇਹਦਾ ਬੱਚਾ ਜੇ ਵਿਖਾਲ ਦੋ, ਕੋਈ 5 ਦਿਨਾਂ ਦਾ
ਹਾਂਜੀ,
ਆ ਬੱਚਾ ਜੀ, ਕਿੰਨਾ ਇਹਦੇ ਕੋਲ ਦੁੱਧ ਤਿਆਰ
ਲਾ ਲੇ, ਕੋਈ 7 ਦਾ ਲਾ ਲੇ, ਤਾਜੀ ਸੂਈ ਜੇ। ਇਹਦੇ ਥੱਲੇ ਵੀਰ ਜੀ 6 ਕਿਲੋ ਹੋਊਗਾ, 7 ਹੋਊਗਾ, 6 ਦੀ ਗਰੰਟੀ ਦੇਵਾਂਗੇ।
ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਤੇ ਮੂੰਹੋਂ ਛੱਗੀ ਜੇ। ਦੁੱਧ ਵੀਰ ਜੀ ਸੇਵਾ ਤੁਹਾਨੂੰ ਪਤਾ ਪਾਣੀ ਦੀ ਮਾਰ ਤੋਂ ਭੁੱਖੀਆਂ ਮਰੀਆਂ ਆਈਆਂ, ਜਿਵੇਂ ਕੋਈ ਹੱਡ ਨਿਕਲੇ ਵਿਚਾਰੀਆਂ ਦੇ।
ਹਾਂਜੀ,
ਬਾਕੀ ਵੀਰ ਠੰਡੀ ਠੀਕ ਬਹੁਤ ਜ਼ਿਆਦਾ ਜਾ ਵੇਖੋ ਆ ਵੇ।
ਠੰਡੀ ਸੀਲ ਬੜੀ ਆ, ਭਾਵੇਂ ਇੱਦਾਂ ਬਹਿ ਜਾਓ,
ਬਾਕੀ ਚਲੋ ਕਿਤੇ ਸੇਵਾ ਵਾਲੀ ਜਗ੍ਹਾ ਤੇ ਚੱਲ ਗਈਆਂ
ਬਹੁਤਾ ਨਹੀਂ ਆਂਦੇ ਤੇ 8-9 ਕਿਲੋ ਤੋਂ ਨਹੀਂ ਮਰਦੀ, ਥੱਲਿਓਂ ਸਾਫ ਸੁਥਰੀ ਆ ਕਿਤੇ।
ਤੇ ਚਲੋ ਸਾਰਾ ਸਿਆਲ ਵਧੀਆ ਸਾਰੀ ਜਾਊਗੀ।
ਬਾਕੀ ਵੀਰ ਕੱਦ ਕਾਠ ਵਾਲੀ ਆ,
ਠੰਡੀ ਸੀਲ ਦਾ ਥਣ ਵੇਖੋ ਕਿੱਡਾ ਵਧੀਆ ਲੱਗਾ ਅੱਜ।
ਤੇ ਆ ਥਾਣੇ ਤੇ ਦੇਖ ਸਕਦੇ ਜੀ, ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਟਾਈਮ ਅਜੇ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਹਾਂਜੀ, ਹੋਏਗਾ ਵੀਰ ਜੀ 7 ਕਿਲੋ ਹੀ।
ਹਾਂਜੀ,
ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਬਾਕੀ ਥੱਲਿਓਂ ਸਾਫ ਹੈ ਵੀਰ ਜੀ ਪੂਰੀ।
ਅੱਜ ਲੈ
ਦੰਦ ਵੀ ਵਿਖਾ ਦਈਏ।
ਦਿਖਾ ਦਿਓ,
ਆਹ ਵੇਖ ਲਓ, ਪਿਓਰ 6 ਦੰਦ ਆ, ਸਾਡਾ ਖਲੋਤੀਆਂ ਜੀ ਉਦਾਂ ਹੀ ਅਜੇ।
ਪਿਓਰ ਛੇ ਦੰਦ ਆ।
ਬਾਕੀ ਵੀਰ ਜੀ ਦੁੱਧ ਆਪਾਂ ਉਹ ਦੱਸਣ ਜਿਹੜਾ ਪੱਕਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ
ਮੁੱਲ ਵੀਰ ਜੀ ਉੜਦੀਆਂ ਵਾਲਾ ਹੀ ਕਰ ਦੇਣਾ, ਮੁੱਲ ਭਾਵੇਂ ਕੋਈ 30 ਕਰਾ ਲੇ, 32 ਕਰਾ ਲੇ, 27,000 ਦੀ ਦੇ ਦਈਏ।
ਕਿੰਨਾ? ਕਰ ਦਈਏ ਮਾਨਤਾ ਨਾਲ, ਕਰ ਦੋ ਜੱਸ ਨਾ ਵੀਰ ਜੀ ਤੁਸੀਂ।
ਤੁਸੀਂ
ਵੀਰ ਜੀ ਨਾ 27 ਦੀ ਤੇ ਨਾ ਹੀ 26 ਦੀ, ਜਿਹੜੀ ਦੇਣੀ ਆ 200 ਰੁਪਏ ਛੋੜ ਕਰਾਂ 25,000 ਦੀ ਪੂਰੀ ਵੈੜ ਦੇਵਾਂਗੇ।
25,000 ਦੀ ਜੱਸ ਨੂੰ ਹੀ
ਅੱਛਾ,
ਬਾਕੀ ਵੀਰ ਜੀ ਇਹ ਗੱਲ ਉਹੀ ਵੀ ਪਾਣੀ ਕਰਕੇ ਥੋੜਾ ਜਿਹਾ ਢਿੱਲੀਆਂ ਰਹੀਆਂ ਵਾ, ਇਹੋ ਵੰਡ ਵੁੰਡ ਪੈ ਗਿਆ ਨਾ, ਦੁੱਧ ਆਪਾਂ ਜ਼ਿਆਦਾ ਨਾ 8-9 ਕਿਲੋ ਨਾਰਮਲ ਦੇਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ,
ਤੇ ਆ ਵੀ ਗਾਂ ਸੂਈ ਸਵਾਈ ਆ,
ਇਹ ਵੀ ਵੀਰ ਜੀ ਸੂਈ ਜੇ, ਕੱਲ ਦੀ ਸੂਈ ਜੇ, ਇਹਦੀਆਂ ਦੋ ਚਵਾਈਆਂ ਹੋਈਆਂ ਜੇ।
ਥਾਣੇ ਤੇ ਦੇਖ ਸਕਦੇ, ਦੋ ਹੀ ਚਵਾਈਆਂ ਦੀਆਂ ਹੋਈਆਂ, ਕੱਲ ਦੀ ਸੂਈ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਅਜੇ ਸਮਝ ਲਓ ਵੀ ਗੱਭਣ ਹੀ ਆ, ਬਹੁਤਾ ਨਹੀਂ, ਅਸੀਂ ਆਂਦੇ 12 ਕੁ ਕਿਲੋ ਤੇਰਾ ਮਾਨ ਨਾ ਕਰੀ ਜਾਊਗੀ।
ਅੱਛਾ,
ਹਾਂਜੀ, ਆਹ ਬੱਚਾ ਵਿਖਾ ਦੋ ਇਹਦਾ ਆ ਜੇ।
ਬਿਲਕੁਲ ਗਿੱਲਾ ਨਾੜੋ ਨਾਲ ਜੇ ਬੱਚਾ ਵਿਖਾ ਦਿਓ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਨਾੜੋ ਬੱਚੇ ਦਾ ਵਿਖਾ ਦਿਓ ਪਿੱਛੇ ਨਾਲ
ਹਾਂ ਬੱਚਾ ਅੱਜ ਤਾਜੇ ਨਾੜੂ ਜਿਹੜਾ ਨਾਲ।
ਆਹ ਵੇਖੋ। ਬਾਕੀ ਪਿਓਰ ਜਰਸੀ ਵੀਰ ਜੀ, ਬੂਥੀ ਪਾਥੀ ਵਿਖਾ ਦਿਓ ਜਰਾ। ਇੱਕ ਰਿਆ ਨੂੰ ਬਾਬਾ ਤੋੜ ਦਿਓ।
ਬਾਕੀ ਐ ਠੰਡੀ ਸੀਲ ਆ, ਕੋਈ ਰੱਸੀ ਨਹੀਂ ਪਾਉਣੀ ਇਦਾਂ ਹੀ।
ਠੀਕ ਹੈ ਜੀ। ਬਾਕੀ ਚਲੋ ਥੱਲਿਓਂ ਵੀ ਚੰਗੀ ਆ ਆਪਣੇ ਹਿਸਾਬ ਨਾਲ,
ਹਾਂਜੀ,
ਬਾਕੀ ਕੱਦ ਕਾਠੀ ਵੀਰ ਜੀ ਵੇਲੋ ਚੰਗਾ ਜੇ, ਵੇਲ ਬੁਲਾ
ਵੱਡੀ ਆ ਵੀਰ ਜੀ, ਛੋਟੀ
ਜਰਸੀਆਂ ਹਿਸਾਬ ਨਾਲ ਚਲੋ ਕੱਦ ਕਾਠ ਠੀਕ ਹੈ।
ਚੰਗੇ ਜਰਸੀ ਹਿਸਾਬ ਨਾਲ ਕੱਦ ਵੀ ਚੰਗਾ। ਆ ਬੂਥੀ ਪਾਥੀ ਵਿਖਾ ਦਿਓ ਇੱਕ ਵਾਰੀ।
ਹਾਂਜੀ
ਆ ਵੇਖੋ ਬੂਥੀ ਕਿਹੜੀ ਸੋਹਣੀ।
ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਇਹਦਾ ਵੀਰ ਜੀ ਜਾਇਜ਼ ਹੀ ਕਰ ਦੇਣਾ ਜੀ, ਲਾ ਦੋ ਬਾਬਾ ਜੀ।
ਕਿੰਨਾ ਕੁ
ਬਾਬਾ ਜੀ, ਇਹਦਾ ਕੋਈ 40 ਨਹੀਂ, ਕੋਈ 45 ਨਹੀਂ, 37,000 ਦੀ ਦੇ ਦਈਏ।
ਕਰ ਦਿਓ, ਥੋੜੀ ਬਾਤ ਛੋਟ ਹੋਰ।
ਤੁਸੀਂ ਕਰਾ ਲਓ,
ਵੀਰ ਜੀ ਨਾ 37 ਦੇ ਨੇ 36 ਦੀ ਜਿਹੜੀ ਪੱਕੀ ਦੇ ਹੀ ਦੇਣੀ ਆ, ਪੂਰੇ 35,000 ਦੀ ਵੈੜ ਦੇ ਦਾਂਗੇ।
ਹਾਂਜੀ, ਅੱਛਾ,
35,000 ਚੋਂ ਛੋੜ ਹੀ ਹੋਣੀ ਹੈ।
ਹਾਂਜੀ, ਉਹ ਚ ਛੋਟ ਹੀ ਕਰਾਂਗੇ ਮੇਰਾ ਵੀਰ।
ਹਾਂਜੀ,
ਬਾਕੀ ਵੈੜ ਵੇਲ ਵੀਰ ਜੀ ਪੂਰੀ ਬਰੀਡ ਵਾਲੀ ਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਆ ਗਈ ਆਪਣੇ ਕੋਲ।
ਇਹਦੇ ਥੱਲੇ ਵੀਰ ਜੀ 7 ਕਿਲੋ ਦੁੱਧ ਜੇ,
ਅੱਛਾ,
ਆਹ ਬੱਚਾ ਵੀਰ ਜੀ ਵਿਖਾ ਦੋ, ਕੋਈ ਵੀਰ 20 ਦਿਨਾਂ ਗੇਲੇ, ਕੋਈ ਮਹੀਨੇ ਦਾ ਗੇਲੇ।
ਕੋਈ ਇਹਨੂੰ ਮਹੀਨੇ ਦਾ ਗਿਣ। ਹਾਂ ਬੱਚਾ ਜੀ,
ਖੋਲ ਦੋ ਫਿਰ, ਤੋੜ ਦੋ ਇਹਨਾਂ ਨੂੰ।
ਥਾਂ ਤੁਹਾਨੂੰ ਲਾਗੋ ਵਿਖਾ ਦੋ ਵੀਰ ਮਾੜਾ ਜਿਹਾ,
ਠੰਡੀ ਸੀਲ ਹੈ ਇਦਾਂ ਹੀ।
ਥਾਂ ਨੂੰ ਤੋੜ ਦੋ ਬਾਬਾ ਜੀ,
7 ਲੀਟਰ ਦੁੱਧ ਹੋਣਾ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਮੱਝਾਂ ਵਰਗਾ ਹੁੰਦਾ ਵਾ, ਫੈਟ ਚੰਗੀ ਹੁੰਦੀ ਹੈ।
ਹਾਂਜੀ ਹਾਂਜੀ,
ਇੱਕ ਰਿਆ ਨੂੰ ਤੋੜ ਦੋ।
ਬਾਕੀ ਉਤਨੇ ਇਹ ਆ ਵੀ ਚਲੋ ਰੰਗ ਰੂਪ ਦੀ ਸਾਫ਼ ਆ।
ਰੰਗ ਰੂਪ ਵੀ ਚੰਗੀ ਆ।
ਪਹਿਲਾਂ ਵੱਛੀ ਵੀਰ ਜੀ ਅਜੇ
ਸੂਆ ਇਹਦਾ ਵੀ ਪਹਿਲਾਂ ਹੀ ਦੱਸਦੇ।
ਇਹ ਵੀ ਠੰਡੀ ਧੀਰੀ ਵੀਰ ਜੀ, ਕੋਈ ਮੰਗਾ ਮੁੰਗਾ ਨਹੀਂ ਪਾਉਣਾ।
ਥਾਣੇ ਦੇ ਦੇਖ ਸਕਦੇ, ਬਾਕੀ ਥਾਣਾ ਹੱਥ ਦੀ ਚਵਾਈ ਵਾਲਾ ਵਾ, ਪਸਮਾ ਕੇ ਥਾਣੇ ਨੇ ਵਧੀਆ ਕਰ
ਕੈਮਰੇ ਪਿੱਛੇ ਕਿ ਪਾਸਾ ਡਰਦੀ ਆ,
ਇਹਨਾਂ ਨਾ ਵੀਰ ਜੀ ਹੋਰ ਬਸ ਕੱਢ ਦਿੰਦੀ ਪਸਮਾ ਕੇ ਥਾਂ।
ਕਰਿਆ ਕਰ ਇੱਧਰ ਨੂੰ ਪਿੱਛੇ ਚੰਗੀ ਤਰ੍ਹਾਂ ਦਿਖਾ ਦੀ।
ਛੇੜ ਤੋਂ ਬੱਬਰ ਮੜੀ।
ਕਿੰਨਾ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਬਿਲਕੁਲ ਨਿੱਕਾ ਜਿਹਾ ਕਰ ਦੇਣਾ।
ਇਹ ਵੀ ਬਾਬਾ ਜੀ ਤੋਕੜਾਂ ਵਾਲਾ ਹਿਸਾਬ ਜੇ।
ਅੱਛਾ,
ਵੀਰ ਜੀ ਦੇ ਦੀ 27,000 ਦੀ।
27 ਦੀ
ਹਾਂਜੀ, ਤੁਸੀਂ ਦੱਸ ਦਿਓ ਜਿੰਨੇ ਦੀ ਕਹੋਗੇ ਦੇ ਦਾਂਗੇ।
ਹਾਂਜੀ, ਬਾਕੀ ਬਾਬਾ ਕਰੋ।
ਕਰ ਦੋ ਮਾਨਤਾਨ।
ਤੁਸੀਂ ਦੱਸ ਦਿਓ ਜਿੰਨਾ ਕਰਾਉਣਾ ਕਰਾ ਲਓ।
ਕਰਾ ਲਓ ਵੀਰ ਜੀ, ਕੋਈ ਗੱਲ ਨਹੀਂ।
25 ਦੇ ਦਈਏ,
ਇਹ ਯੈਸ ਨੋ ਵੀਰ ਜੀ 23,000 ਦੀ ਦੇ ਦਾਂਗੇ, ਉਹਦੇ 'ਚੋਂ ਛੋਟ ਹੀ ਹੋਣੀ ਜੀ।
22,000 ਦੀ ਦੇ ਦਈਏ ਫਿਰ।
ਨਹੀਂ ਉਹ ਧੱਕਾ ਹੋ ਜਾਣਾ ਜੀ।
ਨਹੀਂ ਜਾਣ ਦੀ ਕੁਛ ਨਹੀਂ ਦਾ।
ਨਹੀਂ ਜ਼ਿਆਦਾ ਕਰੋ ਹੁਣ।
ਚਲੋ ਤੁਸੀਂ ਕਹਿ ਤਾ ਤੇ ਦੇ ਦਾਂਗੇ, ਪਰ 22,000 ਚੋਂ ਛੋਟ ਹੀ ਹੋਣੀ ਜੇ ਹੁਣ।
ਉਹ ਚ ਵੀਰ ਜੀ 100 ਰੁਪਇਆ ਛੋਟ ਹੀ ਕਰਾਂਗੇ ਫਿਰ 22,000 ਦੇ ਵਿੱਚੋਂ।
ਅੱਛਾ,
ਬਾਕੀ ਵੈੜ ਵਿਖਾ ਲਓ ਨਾ ਕਿੱਦਾਂ ਐ ਰਾਜੀ ਵੈੜ ਆ।
ਹਾਂਜੀ ਵੀਰ ਜੀ,
22,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ,
ਤੇ ਆਹ ਜਿਹੜੀ ਗਾਂ ਜੇ ਨਾ,
ਇਹਦੇ ਥੱਲੇ ਵੀਰ ਜੀ 4.5 ਕਿਲੋ ਦੁੱਧ ਹੋਣਾ ਜੇ।
ਅੱਛਾ,
ਟੀਕਾ ਇਹਨੂੰ ਭਰਾਤਾ ਜੇ
ਪਹਿਲਣ ਵੱਛੀ ਵੀਰ ਜੀ।
ਟੀਕਾ ਆਪ ਹੀ ਭਰਾਇਆ ਵਾ।
ਪਹਿਲਾਂ ਜੀ।
ਹਾਂਜੀ ਹਾਂ ਭਰਾ, ਠੰਡੀ ਠੰਡੀ ਵੀਰ ਜੀ ਬਹੁਤ ਜ਼ਿਆਦਾ।
ਹਾਂਜੀ, ਆਪ ਠੰਡੀ ਸੀ ਲੈਂਦਾ ਜੀ।
ਆਹ ਵੇਖੋ,
ਵਿਖਾਵਾ ਥੋੜਾ ਜਿਹਾ ਘੱਟ ਕਰਦੀ ਹੈ ਦੁੱਧ, ਬਿਨਾਂ ਸ਼ੱਕ ਕੋਈ ਚਾਰ ਡੰਗ ਚੋ ਕੇ ਖੜ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੇ।
4.5 5 ਲੀਟਰ ਦੁੱਧ ਜਿਹੜਾ ਕਹਿੰਦੇ ਵੀ
ਹਾਂਜੀ,
ਹਾਂਜੀ, ਪੰਜ।
ਹੈਗਾ ਆ ਤੋਰ।
ਚਵਾਈ ਵੀਰ ਜੀ ਬੜੀ ਸਪੈਸ਼ਲ ਲੱਗੀ ਹੋਊਗੀ, ਮੋਟੀ ਧਾਰ ਹੋਊਗੀ।
ਬਾਕੀ ਇਹ ਆ ਵੀ ਚਲੋ ਕਿਤੇ ਪੱਠਿਆਂ ਵਾਲੀ ਜਗ੍ਹਾ ਤੇ ਚੱਲ ਗਈ ਤੇ ਇਹਨੇ ਸਾਰਾ ਸਿਆਲ ਵਧੀਆ ਚਾਹ ਪਾਣੀ ਦਾ ਸਾਰੀ ਜਾਣਾ।
ਹਾਂਜੀ ਹਾਂਜੀ, ਚਾਹ ਪਾਣੀ ਨੇ ਬਣਾਈ ਜਾਣਾ ਸਿਆਲ। ਇੱਧਰ ਹੀ ਬੰਦੀ ਸਾਰੇ।
ਬੰਦ ਸੁਰਦੀ ਬੰਦ, ਕੋਈ ਗੱਲ ਨਹੀਂ, ਮੁੜ ਕੇ ਬੰਦ। ਬਾਕੀ ਵੀਰ ਜੀ ਵਿਖਾਵਾ ਥੋੜਾ ਘੱਟ ਵਿਖਾਉਂਦੀ ਆ, ਕੋਈ ਵੀਰ ਸਾਈ ਪਾ ਕੇ 2 ਮਿੰਟਾਂ ਚੋ ਕੇ ਖੜੇ।
ਹਾਂਜੀ,
ਹਾਂਜੀ, ਇਹਦਾ ਵੀਰ ਜੀ ਬਿਲਕੁਲ ਨਿੱਕਾ ਜਿਹਾ ਮੁੱਲ ਕਰ ਦੇਣਾ ਜੇ।
ਤੇ ਇਹਦਾ ਮੁੱਲ ਫਿਰ ਕਿੰਨਾ ਕੁ
ਦੇ ਦੇ ਵੀਰ ਜੀ 12,000 ਦੀ।
ਨਾ ਵੀਰ ਜੀ, ਇਹ 12 ਨਹੀਂ ਨਾ 11 ਦੀ, 10,000 ਦੀ ਪੂਰੇ।
ਕਰ ਦੋ? ਅੱਛਾ, 10,000 ਦੀ ਜਾਣ ਦੇਣੀ ਹੈ ਜੀ।
ਉਹਦੇ ਵਿੱਚ ਵੀਰ ਛੋਟ ਛੱਪਾ ਕਰਨਾ, ਕੋਈ ਵੀਰ ਬਹੁਤੀ ਕਸਾਈ ਨਾ ਕਰ, ਛੋਟ ਛੱਪਾ ਜ਼ਰੂਰ ਕਰਾਂਗੇ।
ਛੋੜ
ਅੱਛਾ, ਠੀਕ ਹੈ ਜੀ।
ਆਏ ਗਏ ਦਾ ਮਨ ਥੋੜਾ ਬਹੁਤਾ ਹੋ ਜਾਊਗਾ। ਹਾਂਜੀ।
ਤੇ ਬਾਕੀ ਚਲੋ ਇੱਥੇ ਆ ਕੇ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।
ਆਪਣੀ ਚੋ ਕੇ ਤਸੱਲੀ ਕਰੋ ਜੀ, ਕੋਈ ਦੋ ਟਾਈਮ ਚੋ, ਚਾਰ ਚੋ।